ਤੁਸੀਂ ਇਮਾਨਦਾਰੀ ਨਾਲ ਨਗਰ ਨਿਗਮ ਚੋਣਾਂ ਕਰਾ ਕੇ ਜਿਹੜਾ ਹੈ ਉਹ ਸਮਾਜ ਨੂੰ ਦਿਖਾਓ।
ਟਿਕਟਾਂ ਸਾਰਿਆਂ ਨੂੰ ਮਿਲ ਜਾਣਗੀਆਂ? ਕਿਉਂਕਿ 600 ਬੰਦੇ ਸੀ, ਉਸ ਚੋਂ 150 ਬੰਦੇ ਰਹਿ ਗਏ, ਹੁਣ 150 ਚੋਂ 60 ਬੰਦੇ ਛਾਂਟਣੇ ਆ। ਕਿਵੇਂ ਦੇਖਦੇ ਹੋ? ਵਿਰੋਧ ਵੀ ਕਿਤੇ ਨਾ ਕਿਤੇ ਰੂਲਿੰਗ ਪਾਰਟੀ ਦੇ ਵਿੱਚ ਹੀ ਹੁੰਦਾ, ਕਿਉਂਕਿ ਬਾਕੀ ਪਾਰਟੀਆਂ ਦੇ ਵਿੱਚ ਕਈ ਵਾਰ ਕੈਂਡੀਡੇਟ ਪੂਰੇ ਸੂਰੇ ਹੁੰਦੇ ਆ, ਪਰ ਰੂਲਿੰਗ ਪਾਰਟੀ ਦੇ ਵਿੱਚ ਕੈਂਡੀਡੇਟ ਜ਼ਿਆਦਾ ਹੁੰਦੇ ਆ। Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਚੋਣਾਂ ਦੀ ਤਰੀਕ ਫਾਈਨਲ ਕਰ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਨਗਰ ਨਿਗਮ ਦੇ ਵਿੱਚ ਐਨਓਸੀ ਲੈਣ ਵਾਸਤੇ ਮੇਲਾ ਲੱਗ ਜਾਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਗਰ ਨਿਗਮ ਪਟਿਆਲਾ ਦੇ ਵਿੱਚ ਅੱਜ ਮੇਲਾ ਲੱਗਿਆ ਹੈ ਐਨਓਸੀ ਲੈਣ ਲਈ, ਕਿਉਂਕਿ ਇਲੈਕਸ਼ਨ ਲੜਨ ਵਾਸਤੇ ਐਨਓਸੀ ਦੀ ਬਹੁਤ ਜ਼ਰੂਰਤ ਹੈ। ਮੈਂ ਪ੍ਰਵੀਨ ਨੂੰ ਕਹਾਂਗਾ ਕਿ ਉਹ ਇੱਕ ਵਾਰ ਦਿਖਾਣ ਕਿਸ ਤਰ੍ਹਾਂ ਦੀ ਚਹਿਲ ਕਦਮੀ ਜਿਹੜੀ ਹੋਈ ਹੋਈ ਹੈ। ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ 60 ਵਾਰਡ ਦੇ ਵਿੱਚ ਜਿਹੜੀ ਨਗਰ ਨਿਗਮ ਦੀ ਚੋਣਾਂ ਪਟਿਆਲਾ ਦੇ ਵਿੱਚ ਹੋਣੀਆਂ, ਜਿਸ ਦੇ ਵਿੱਚ 24 ਜਨਰਲ ਵਾਰਡ ਨੇ, 26 ਲੇਡੀਜ਼ ਵਾਰਡ ਨੇ, 5 ਐਸਸੀ ਤੇ 3 ਐਸਸੀ ਮਹਿਲਾ ਤੇ ਜਿਹੜੇ ਰਿਜ਼ਰਵ ਰੱਖੇ ਜਾਣਗੇ। ਉਸ ਤੋਂ ਵਾਸਤੇ ਸਾਰਿਆਂ ਨੂੰ ਐਨਓਸੀ ਲੈਣੀ ਪਏਗੀ। ਉਹ ਚਾਹੇ ਕਿਸੇ ਵੀ ਪਾਰਟੀ ਤੋਂ ਹੋਵੇ, ਆਜ਼ਾਦ ਉਮੀਦਵਾਰ ਹੋਵੇ, ਉਹ ਐਨਓਸੀ ਲੈ ਕੇ ਹੀ ਦਸਤਾਵੇਜ਼ ਜਿਹੜੇ ਹੈ ਕੰਪਲੀਟ ਹੋਣਗੇ। ਇੱਥੇ ਵੱਖ-ਵੱਖ ਪਾਰਟੀਆਂ ਤੋਂ ਨੁਮਾਇੰਦੇ ਆਏ ਹੋਏ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇਸ ਵਕਤ ਇੱਥੇ ਮਾਹੌਲ ਬਣਿਆ। ਸੁਸ਼ੀਲ ਨਈਅਰ ਭਾਜਪਾ ਤੋਂ ਹੈ, ਗੱਲਬਾਤ ਇਹਨਾਂ ਨਾਲ ਕਰਦੇ ਆ। ਨਈਅਰ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਅੱਜ ਇੱਥੇ ਮਾਹੌਲ ਬਣਿਆ?
ਦੇਖੋ ਜੀ, ਅੱਜ ਕੱਲ੍ਹ ਬਿਗੁਲ ਵੱਜ ਚੁੱਕਿਆ ਨਗਰ ਨਿਗਮ ਦੇ ਚੋਣਾਂ ਦਾ। ਅੱਜ ਅਸੀਂ ਐਨਓਸੀ ਲੈਣ ਵਾਸਤੇ ਉਰੇ ਸਵੇਰ ਦੇ ਹੀ ਲਾਈਨਾਂ ਦੇ ਵਿੱਚ ਲੋਕ ਖੜ੍ਹੇ ਆ ਤੇ ਫਾਰਮ ਭਰ ਕੇ ਅੰਦਰ ਦੇ ਚੁੱਕੇ ਆ, ਤੇ ਲੱਗਦਾ ਕਿ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਦੇ ਨੁਮਾਇੰਦੇ ਹੈਗੇ, ਇਹ ਅੱਜ ਸਾਨੂੰ ਐਨਓਸੀ ਜਿਹੜੀ ਆ ਉਹ ਦੇ ਦੇਣਗੇ ਜੀ।
ਐਨਓਸੀ ਤੋਂ ਬਾਅਦ ਫਿਰ ਟਿਕਟ ਦਾ ਕੋਈ ਹਜੇ, ਕਿਉਂਕਿ ਲਿਸਟ ਕਿਸੇ ਦੀ ਵੀ ਨਹੀਂ ਆਈ, ਇਹ ਸਾਰੇ ਹਜੇ ਫਿਲਹਾਲ ਉਮੀਦ ਤੇ ਹੀ ਐਨਓਸੀ ਭਰ ਰਹੇ ਹੈ।
ਹਾਂ ਬਿਲਕੁਲ ਜੀ, ਉਮੀਦ ਤੇ ਹੀ ਹੈ। ਆਪਣੀ ਆਪਣੀ ਰਾਜਨੀਤਿਕ ਪਾਰਟੀਆਂ ਦੇ ਨਾਲ ਹਰ ਬੰਦੇ ਦੀ ਚਰਚਾ ਚੱਲ ਰਹੀ ਹੈ ਜੀ। ਸਾਡੀ ਵੀ ਆਪਣੀ ਭਾਰਤੀ ਜਨਤਾ ਪਾਰਟੀ ਨੂੰ ਵੀ ਅਸੀਂ ਵੀ ਟਿਕਟ ਅਪਲਾਈ ਕਰੀ ਹੈ, ਮਗਰ ਟਿਕਟ ਦੀ ਵੈਲਿਊ ਬਾਅਦ ਦੇ ਵਿੱਚ ਹੈ ਜੀ। ਪਹਿਲੇ ਨੰਬਰ ਤੇ ਤੁਹਾਡੇ ਕੋਲ ਐਨਓਸੀ ਹੋਣੀ ਚਾਹੀਦੀ ਹੈ ਅਗਰ ਤੁਸੀਂ ਚੋਣਾਂ ਲੜਨੀ ਹੈ ਤਾਂ। ਅਸੀਂ ਅੱਜ ਐਨਓਸੀ ਅਪਲਾਈ ਕਰਤੀ ਹੈ ਤੇ ਅੱਜ ਸਾਡੀ ਮੀਟਿੰਗ ਵੀ ਦੁਪਹਿਰੇ ਭਾਰਤੀ ਜਨਤਾ ਪਾਰਟੀ ਦੀ ਹੈਗੀ ਹੈ। ਅਸੀਂ ਜਿਹੜੇ ਵਾਰਡ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ, ਅਸੀਂ ਭਾਰਤੀ ਜਨਤਾ ਪਾਰਟੀ ਨੂੰ ਫਾਰਮ ਭਰ ਕੇ ਜਿਹੜੇ ਹੈ ਦਾਂਗੇ। ਅਗਰ ਪਾਰਟੀ ਸਾਨੂੰ ਸਹੀ ਸਮਝੇਗੀ ਤਾਂ ਸਾਨੂੰ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਲੜਵਾਏਗੀ ਜੀ।
ਪਹਿਲਾਂ ਵੀ ਤੁਸੀਂ ਇਲੈਕਸ਼ਨ ਲੜੇ ਆ, ਕਿੰਨੀ ਕੁ ਵਾਰ ਇਲੈਕਸ਼ਨ ਲੜ ਚੁੱਕੇ ਹੋ?
ਸਰ, ਮੈਂ 2012, 2017 ਦੋ ਵਾਰ ਇਲੈਕਸ਼ਨ ਲੜ ਚੁੱਕਿਆ, ਤੀਸਰੀ ਵਾਰ ਇਲੈਕਸ਼ਨ ਲੜਨਾ ਹੈ। ਮਗਰ ਜਿਹੜੀ ਇਹ ਤੁਸੀਂ ਗੱਲ ਕਰੀ ਹੈ ਕਿ ਕਿੰਨੀ ਵਾਰ ਇਲੈਕਸ਼ਨ ਲੜ ਚੁੱਕੇ ਹੋ, ਪਟਿਆਲੇ ਸ਼ਹਿਰ ਦਾ ਇਤਿਹਾਸ ਰਿਹਾ ਹੈ ਕਿ ਜਿਹੜੀ ਵੀ ਰਾਜਨੀਤਿਕ ਪਾਰਟੀਆਂ ਰਹੀਆਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਨਗਰ ਨਿਗਮ ਚੋਣਾਂ ਜਿਹੜੀਆਂ ਉਹ ਇਮਾਨਦਾਰੀ ਨਾਲ ਅੱਜ ਤੱਕ ਨਹੀਂ ਕਰਾ ਪਾਈਆਂ। ਇਸੀ ਕਰਕੇ ਸਾਡੇ ਵਰਗੇ ਬੰਦੇ ਦਾ ਹਲੇ ਤੱਕ ਜਿਹੜਾ ਤਿਲਕ ਸਾਨੂੰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਐਮਸੀ ਦਾ ਨਹੀਂ ਲੱਗ ਪਾਇਆ, ਕਿ ਹਰ ਸਰਕਾਰ ਜਿਹੜੀ ਹੈ ਧੱਕੇਸ਼ਾਹੀ ਦੇ ਨਾਲ ਇਲੈਕਸ਼ਨ ਕਰਾਉਂਦੀ ਹੈ। ਹੁਣ ਦੇਖਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਇਹ ਕਹਿ ਕੇ ਆਈ ਹੈ ਕਿ ਅਸੀਂ ਪਰਿਵਰਤਨ ਦੀ ਰਾਜਨੀਤੀ ਕਰਾਂਗੇ, ਸਾਫ਼ ਸੁਥਰੀ ਰਾਜਨੀਤੀ ਕਰਾਂਗੇ, ਕੰਮਾਂ ਦੀ ਰਾਜਨੀਤੀ ਕਰਾਂਗੇ। ਤੇ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਈ ਹੈ ਪੰਜਾਬ 'ਚ ਬਣੇ ਨੂੰ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਅਗਰ ਤੁਸੀਂ ਪੰਜਾਬ ਦੇ ਵਿੱਚ ਕੰਮ ਕਰਾਏ ਹੈ, ਪਰਿਵਰਤਨ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਇਮਾਨਦਾਰੀ ਦੀ ਰਾਜਨੀਤੀ ਕਰ ਰਹੇ ਹੋ, ਤਾਂ ਇੱਕ ਬੂਟਾ ਪਟਿਆਲੇ ਦੀ ਕਾਰਪੋਰੇਸ਼ਨ ਦੇ ਵਿੱਚ ਵੀ ਲਗਾਓ ਕਿ ਤੁਸੀਂ ਇਮਾਨਦਾਰੀ ਨਾਲ ਨਗਰ ਨਿਗਮ ਚੋਣਾਂ ਕਰਾ ਕੇ ਜਿਹੜਾ ਹੈ ਉਹ ਸਮਾਜ ਨੂੰ ਦਿਖਾਓ, ਤਾਂ ਕਿ ਪਤਾ ਲੱਗੇ ਕਿ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਤਾਂ ਜਿਹੜੀ ਧੱਕੇਸ਼ਾਹੀ ਗੁੰਡਾਗਰਦੀ ਕਰੀ ਜਾਂਦੀ ਸੀ ਐਮਸੀ ਦੇ ਇਲੈਕਸ਼ਨਾਂ ਦੇ ਵਿੱਚ, ਉਹ ਸਰਕਾਰ ਨੇ ਬੰਦ ਕਰਾ ਦਿੱਤੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਵੱਡੀ ਅਪੀਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੀ ਹੈ ਸੁਸ਼ੀਲ ਨਈਅਰ ਨੇ ਕਿ ਧੱਕੇਸ਼ਾਹੀ ਵਾਲੀ ਇਲੈਕਸ਼ਨ ਨਾ ਹੋਵੇ। ਹਰਿੰਦਰ ਕੋਹਲੀ ਜੀ ਵੀ ਇੱਥੇ ਮੌਜੂਦ ਨੇ, ਸੀਨੀਅਰ ਲੀਡਰ ਨੇ, ਸਾਬਕਾ ਡਿਪਟੀ ਮੇਅਰ ਵੀ ਨੇ, ਗੱਲਬਾਤ ਇਹਨਾਂ ਨਾਲ ਕਰਦੇ ਆ। ਹੁਣ ਆਮ ਆਦਮੀ ਪਾਰਟੀ ਤੋਂ ਤਿਆਰੀ ਕਰ ਰਹੇ ਹੋ, ਜਿਹੜਾ ਤੁਸੀਂ ਵੀ ਐਨਓਸੀ ਭਰ ਰਹੇ ਹੋ ਕਿ ਵੈਸੇ ਹੀ ਆਪਣੇ ਸਪੋਰਟਰਾਂ ਨੂੰ ਕਰਨ ਆਏ ਹੋ?
ਪਹਿਲਾਂ ਤਾਂ ਸਕਾਈ ਚੈਨਲ ਦੇ ਜਿੰਨੇ ਵੀ ਸਰੋਤੇ ਨੇ, ਉਹਨਾਂ ਨੂੰ ਮੇਰਾ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਅੱਜ ਅਸੀਂ ਸਾਰੇ ਐਨਓਸੀ ਲੈਣ ਹੀ ਆਇਆ, ਮੈਂ ਵੀ ਐਨਓਸੀ ਲੈਣ ਆਇਆ। ਮੈਂ ਵਾਰਡ ਨੰਬਰ 28 ਤੋਂ ਐਨਓਸੀ ਲੈਣ ਆਇਆ ਔਰ ਮੇਰੇ ਨਾਲ ਜਿੰਨੇ ਸਾਥੀ ਨੇ ਐਨਓਸੀ ਲੈਣ ਹੀ ਆਏ।
ਕਿਸ ਤਰ੍ਹਾਂ ਦੇਖ ਰਹੇ ਹੋ ਮਾਹੌਲ, ਕਿਉਂਕਿ ਅੱਗੇ ਹੀ 2 ਸਾਲ ਦਾ, ਲਗਭਗ 2 ਸਾਲ, ਕਿਉਂਕਿ ਜਨਵਰੀ 30 ਦੇ ਵਿੱਚ ਇਲੈਕਸ਼ਨ ਹੋਣੇ ਸੀ 2022 ਦੇ ਵਿੱਚ, ਲਗਭਗ 2 ਸਾਲ ਦਾ ਸਮਾਂ ਜਿਹੜਾ ਹੈ ਵੱਧ ਹੋ ਚੁੱਕਿਆ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਨਗਰ ਨਿਗਮ ਦਾ ਜਿਹੜਾ ਸਮਾਂ, ਉਹਨੂੰ ਤਾਂ ਤਕਰੀਬਨ ਹਲੇ 1 ਸਾਲ ਹੀ ਹੋਇਆ ਔਰ ਜਿਹੜੀ ਸਰਕਾਰ ਦਾ ਸਮਾਂ ਉਹ 2 ਸਾਲ ਹੋਇਆ, ਤੇ ਇਸ ਲਈ ਤੁਸੀਂ ਦੇਖ ਰਹੇ ਹੋ ਕਿ ਸਾਰੀਆਂ ਪਾਰਟੀਆਂ ਉਰੋਂ ਐਨਓਸੀ ਲੈ ਰਹੀਆਂ ਨੇ ਔਰ ਵੱਧ ਚੜ੍ਹ ਕੇ ਸਭ ਦਾ ਇਹਦੇ ਵਿੱਚ।
ਟਿਕਟਾਂ ਸਾਰਿਆਂ ਨੂੰ ਮਿਲ ਜਾਣਗੀਆਂ? ਕਿਉਂਕਿ 600 ਬੰਦੇ ਸੀ, ਉਸ ਚੋਂ 150 ਬੰਦੇ ਰਹਿ ਗਏ, ਹੁਣ 150 ਚੋਂ 60 ਬੰਦੇ ਛਾਂਟਣੇ ਆ। ਕਿਵੇਂ ਦੇਖਦੇ ਹੋ? ਵਿਰੋਧ ਵੀ ਕਿਤੇ ਨਾ ਕਿਤੇ ਰੂਲਿੰਗ ਪਾਰਟੀ ਦੇ ਵਿੱਚ ਹੀ ਹੁੰਦਾ, ਕਿਉਂਕਿ ਬਾਕੀ ਪਾਰਟੀਆਂ ਦੇ ਵਿੱਚ ਕਈ ਵਾਰ ਕੈਂਡੀਡੇਟ ਪੂਰੇ ਸੂਰੇ ਹੁੰਦੇ ਆ, ਪਰ ਰੂਲਿੰਗ ਪਾਰਟੀ ਦੇ ਵਿੱਚ ਕੈਂਡੀਡੇਟ ਜ਼ਿਆਦਾ ਹੁੰਦੇ ਆ।
ਸਾਰੇ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਬੰਦੇ ਨੇ, ਸੰਗਠਨ ਦੀ ਸੋਚ ਤੇ ਬੰਦੇ ਨੇ ਔਰ ਸੰਗਠਨ ਨੇ ਹੀ ਤੈਅ ਕਰਨਾ ਹੁੰਦਾ ਕਿ ਕਿਸ ਨੂੰ ਟਿਕਟ ਮਿਲਣੀ ਹੈ, ਕਿਸ ਨੂੰ ਨਹੀਂ। ਜੋ ਸੀਨੀਅਰ ਲੀਡਰਸ਼ਿਪ ਆ ਸਾਡੀ ਬੈਠ ਕੇ ਤੈਅ ਕਰੂਗੀ ਔਰ ਸਾਰੇ ਇਕਜੁੱਟ ਹੋ ਕੇ ਅਸੀਂ ਇਹ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ।
ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਕਹਿੰਦੇ ਆ ਕਿ ਇਹ ਇਲੈਕਸ਼ਨ ਜਿਹੜੀ ਹੈ ਉਹ ਸ਼ਾਂਤਮਈ ਤੇ ਪਾਰਦਰਸ਼ੀ ਤਰੀਕੇ ਨਾਲ ਹੋਵੇ।
ਹਾਂ, ਤੁਹਾਨੂੰ ਪਤਾ ਹੀ ਹੈ ਜੀ, ਪਿੱਛੇ ਵੀ ਜਿਹੜੀਆਂ ਚਾਰ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੋਈਆਂ ਨੇ, ਉੱਥੇ ਵੀ ਕਿਵੇਂ ਪਾਰਦਰਸ਼ੀ ਢੰਗ ਨਾਲ ਹੀ ਹੋਇਆ। ਜਿਵੇਂ ਕਿ ਰਵਾਇਤੀ ਪਾਰਟੀਆਂ ਹਮੇਸ਼ਾ ਧੱਕਾ ਕਰਦੀਆਂ ਸੀ ਵਿਧਾਨ ਸਭਾ 'ਚ ਵੀ, ਔਰ ਸਾਡੀ ਐਸੀ ਸੋਚ ਹੀ ਨਹੀਂ ਗੀ ਔਰ ਜਿਹੜੀ ਆਮ ਆਦਮੀ ਪਾਰਟੀ ਆ, ਇੱਕ ਸੁਚੱਜੇ ਢੰਗ ਨਾਲ ਅਸੀਂ ਇਹ ਇਲੈਕਸ਼ਨ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀ ਜੋ ਕਿ ਸਾਬਕਾ ਮੇਅਰ ਵੀ ਰਹਿ ਚੁੱਕੇ ਆ, ਇੱਧਰਲੇ ਪਾਸੇ ਜਸਪਾਲ ਖੜੇ ਆ, ਇਹਨਾਂ ਨਾਲ ਵੀ ਗੱਲ ਕਰਦੇ ਆ, ਇਹ ਵੀ ਆਮ ਆਦਮੀ ਪਾਰਟੀ ਤੋਂ। ਆਓ ਜੀ, ਗੱਲਬਾਤ ਕਰੀਏ ਜਰਾ, ਜਾਣ ਤਾਂ ਲਈਏ ਕਿੱਦਾਂ ਦਾ ਮਾਹੌਲ ਬਣਿਆ ਹੋਇਆ, ਨਗਰ ਨਿਗਮ 'ਚ ਪਹੁੰਚੇ ਹੋ ਐਨਓਸੀ ਲੈਣ ਵਾਸਤੇ।
ਮਾਹੌਲ ਬਹੁਤ ਖੂਬਸੂਰਤ ਹੈ ਜੀ, ਤੁਹਾਡੇ ਸਾਹਮਣੇ ਹੈ ਵੀ ਸਾਰੇ ਜਿੰਨੇ ਵੀ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਆਪਣੇ ਆਪਣੇ ਫਾਰਮ ਭਰ ਰਹੇ ਨੇ ਐਨਓਸੀ ਲੈਣ ਲਈ।
ਜੱਦੋ ਜਹਿਦ ਜਾਰੀ ਹੈ ਸਰ, ਦੇਖੋ ਕੀ ਬਣਦਾ।
ਉਮੀਦ ਹੈ ਟਿਕਟ ਮਿਲ ਜੂਗੀ?
ਦੇਖੋ, ਵਰਕਰ ਦਾ ਕੰਮ ਹੁੰਦਾ ਕੰਮ ਕਰਨਾ ਤੇ ਪਾਰਟੀ ਦਾ ਕੰਮ ਹੈ ਉਹਦੀ ਮਿਹਨਤ ਨੂੰ ਦੇਖ ਕੇ ਟਿਕਟ ਦੇਣਾ। ਹੁਣ ਪਾਰਟੀ ਲਈ ਹਰ ਇੱਕ ਵਰਕਰ ਨੇ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਪਾਰਟੀ ਤੇ ਸੰਗਠਨ ਦੇਖੋ ਕਿਹਦੀ ਮਿਹਨਤ ਨੂੰ ਫਲ ਪਾਉਂਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਵਰਕਰ ਨੇ। ਇਹਨਾਂ ਦਾ ਕਹਿਣਾ ਹੈ ਕਿ ਵਰਕਰ ਦਾ ਕੰਮ ਹੈ ਕੰਮ ਕਰਨਾ, ਸੇਵਾ ਕਰਨਾ, ਪਾਰਟੀ ਦਾ ਕੰਮ ਹੈ, ਸੰਗਠਨ ਦਾ ਸਿਸਟਮ ਹੈ ਕਿ ਕਿਸ ਤਰ੍ਹਾਂ ਉਹ ਟਿਕਟ ਦਿੰਦੀ ਹੈ। ਪਵਨ ਭੂਮਕ ਇੱਥੇ ਸਮਾਜ ਸੇਵਕ ਹੈ, ਇਹ ਵੀ ਐਨਓਸੀ ਲੈਣ ਆਏ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਪਵਨ ਭੂਮਕ ਜੀ, ਕਿਹੜੀ ਪਾਰਟੀ ਤੋਂ ਸੋਚਦੇ ਹੋ ਟਿਕਟ ਭਰਨ ਦੀ? ਤੁਸੀਂ ਭਾਜਪਾ ਨਾਲ ਜੁੜੇ ਹੋਏ ਹੋ, ਸਮਾਜ ਦੀ ਸੇਵਾ ਵੀ ਕਰਦੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਐਨਓਸੀ ਦਾ ਕਰ ਰਹੇ ਹਾਂ ਵੀ ਐਨਓਸੀ ਹੋ ਜੇ। ਬਾਕੀ ਰਹੀ ਪਾਰਟੀ ਦੀ, ਪਾਰਟੀ ਦਾ ਹਲੇ ਅੱਜ ਜਿਹੜੀ ਮੀਟਿੰਗ ਅੱਜ ਉਸ ਪਤਾ ਕਲੀਅਰ ਲੱਗੂਗਾ ਕਿਹਨੂੰ ਟਿਕਟ ਹੈ। ਬਹੁਤ ਕੈਂਡੀਡੇਟ ਨੇ, ਹਰ ਇੱਕ ਪਾਰਟੀ ਨੂੰ ਚਾਅ ਵੀ ਐਮਸੀ ਕੁਝ ਬਹੁਤ 2 ਸਾਲਾਂ ਬਾਅਦ, 2.5 ਸਾਲਾਂ ਇਲੈਕਸ਼ਨ ਹੋ ਰਹੇ ਨੇ, ਤਾਂ ਇਸ ਲਈ ਸਭ ਨੂੰ ਚਾਅ ਹੈ ਤੇ ਜੋ ਪਾਰਟੀ ਦਾ ਹੁਕਮ ਹੋਏਗਾ ਲੜਾਂਗੇ, ਨਹੀਂ ਤਾਂ ਜੋ ਸੇਵਾ ਲੋਕਾਂ ਦੀ ਜਾਰੀ ਰਹੇਗੀ ਇੱਦਾਂ ਹੀ।
ਸਮਾਜ ਸੇਵਾ ਤਾਂ ਤੁਸੀਂ ਚਲੋ ਕਰ ਹੀ ਰਹੇ ਹੋ, ਕਰਦੇ ਰਹੋਗੇ, ਮਤਲਬ ਟਿਕਟ ਮਿਲਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਸੇਵਾ ਜਾਰੀ ਹੈ।
ਸੇਵਾ ਜਾਰੀ ਹੈ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਹਾਂ ਵੱਖ-ਵੱਖ ਨੁਮਾਇੰਦਿਆਂ ਦੇ ਨਾਲ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚ ਰਹੇ ਆ। ਆਮ ਆਦਮੀ ਪਾਰਟੀ ਇਸ ਵਕਤ ਰੂਲਿੰਗ ਪਾਰਟੀ ਹੈ, ਸੱਤਾ ਦੇ ਵਿੱਚ ਹੈ, ਸੋ ਉਸ ਦੇ ਜ਼ਿਆਦਾਤਰ ਲੋਕ ਇੱਥੇ ਪਹੁੰਚ ਰਹੇ ਨੇ। ਇਸ ਪਾਸੇ ਐਨਓਸੀ ਦਾ ਦਫ਼ਤਰ ਬਣਿਆ ਹੋਇਆ, ਇੱਥੇ ਫਾਰਮ ਅਪਲਾਈ ਕੀਤਾ ਜਾ ਰਿਹਾ, ਇੱਥੋਂ ਫਿਰ ਫਾਰਮ ਮਿਲੂਗਾ, ਉਸ ਤੋਂ ਬਾਅਦ ਐਨਓਸੀ ਕਲੀਅਰ ਹੋਊਗੀ। ਦੱਸ ਦਈਏ ਕਿ ਐਨਓਸੀ ਜਿਹੜੀ ਹੈ ਬਹੁਤ ਜ਼ਰੂਰੀ ਹੁੰਦੀ ਹੈ। ਇੱਕ ਮਿੰਟ ਗੱਲ ਤਾਂ ਸੁਣੋ ਨਾ, ਕਿਸ ਤਰ੍ਹਾਂ ਦਾ ਮਾਹੌਲ ਹੈ ਹੁਣ? ਟਿਕਟ ਐਮਸੀ ਦੇ ਇਲੈਕਸ਼ਨ ਦੇ ਲਈ ਤਿਆਰੀ ਕਰ ਰਹੇ ਹੋ, ਕਿਹੜੇ ਵਾਰਡ 'ਚੋਂ ਤਿਆਰੀ ਕਰ ਰਹੇ ਹੋ?
ਸਰ, ਮੈਂ 53 ਤੋਂ ਵਾਰਡ ਤੋਂ ਪ੍ਰੈਕਟਿਸ ਉਮਰ ਕਰ ਅਪਲਾਈ ਕਰ ਰਹੇ ਹਾਂ ਸਰ। ਇਹ ਮਾਹੌਲ ਬਹੁਤ ਅੱਛਾ ਹੈਗਾ, ਸਭ ਮੇਲ ਮਿਲਾ ਕੇ ਸਭ ਪਿਆਰ ਨਾਲ ਕੰਮ ਕਰ ਰਹੇ ਨੇ ਸਰ।
ਕਹਿੰਦੇ ਆਮ ਆਦਮੀ ਪਾਰਟੀ 'ਚ ਕੈਂਡੀਡੇਟ ਬਹੁਤ ਨੇ ਇੱਕ ਇੱਕ ਵਾਰਡ 'ਚੋਂ।
ਸਰ, ਹਰੇਕ ਪਾਰਟੀਆਂ 'ਚ ਹੈਗੇ, ਆਮ ਆਦਮੀ ਨਹੀਂ ਹੈ, ਸਭ ਜਿਨ੍ਹਾਂ ਦਾ ਉਹ ਇਹ ਫਤਵਾ ਹੈ, ਜਿਹਨੂੰ ਫਤਵਾ ਮਿਲੇਗਾ ਉਹ ਚਲਾ ਜਾਏਗਾ ਪ੍ਰੋਬਲਮ।
ਅੱਛਾ, ਤੁਸੀਂ ਐਕਸ ਆਰਮੀ ਮੈਨ ਹੋ, ਬੜੀ ਦੇਰ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹੋ, ਕੋਈ ਗੱਲਬਾਤ ਹੋਈ ਵੀ ਤੁਹਾਨੂੰ ਟਿਕਟ ਫਾਈਨਲ ਹੋ ਗਈ ਹੈ ਜਾਂ ਹਜੇ ਮੀਟਿੰਗ ਦੇ ਆਧਾਰ ਤੇ ਕੰਮ?
ਇਹ ਸਰ ਹਾਈ ਕਮਾਂਡ ਸਾਡੀ ਸੋਚੇਗੀ। ਹਾਈ ਕਮਾਂਡ ਸਾਡੀ ਬਹੁਤ ਅੱਛੀ ਕੰਮ ਕਰ ਰਹੀ ਹੈ। ਹਰੇਕ ਬੱਚੇ ਜਿਹਦਾ ਹਿਸਾਬ ਹੈ ਉਹ ਹਾਈ ਕਮਾਂਡ ਹੀ ਸੋਚੇਗੀ, ਮੇਰੇ ਕਹਿਣ ਨਾਲ ਕੁਝ ਨਹੀਂ ਬਣਦਾ ਸਰ।
ਜੀ, ਹੁਣ ਐਨਓਸੀ ਅਪਲਾਈ ਕਰਨਾ ਹੈ?
ਹਾਂਜੀ, ਉਹ ਮਿਲ, ਹਾਂਜੀ, ਮਿਲ, ਹਾਂਜੀ।
ਚਲੋ ਠੀਕ ਹੈ ਜੀ, ਐਨਓਸੀ ਲਈ ਅਪਲਾਈ ਕਰਨਾ ਹੈ, ਗੱਲਬਾਤ ਜ਼ਿਆਦਾ ਨਹੀਂ ਕਰ ਸਕਦੇ। ਹਾਂਜੀ, ਤੁਸੀਂ ਵੀ ਕਿਸ ਤਰ੍ਹਾਂ ਅੱਜ ਕਿਹੜੀ ਪਾਰਟੀ ਤੋਂ ਐਨਓਸੀ ਅਪਲਾਈ ਕਰਨ ਆਏ ਹੋ, ਕਿਹੜੀ ਪਾਰਟੀ ਤੋਂ ਲੜਨ ਦੇ ਚਾਹਵਾਨ ਹੋ?
ਸ਼੍ਰੋਮਣੀ ਅਕਾਲੀ ਦਲ ਤੋਂ ਕਰ ਰਹੇ ਜੀ ਆਪਾਂ।
ਸ਼੍ਰੋਮਣੀ ਅਕਾਲੀ ਦਲ ਨੇ ਹੁਣੇ ਹੁਣੇ ਕਿਹਾ ਵੀ ਅਸੀਂ ਇਲੈਕਸ਼ਨ ਲੜਾਂਗੇ। ਸੁਖਬੀਰ ਸਿੰਘ ਬਾਦਲ ਦੇ ਉੱਤੇ ਇਸ ਵਕਤ ਜਿਹੜਾ ਤੁਹਾਨੂੰ ਪਤਾ ਹੀ ਹੈ ਉਹ ਸੇਵਾ ਦੀ ਸਜ਼ਾ ਲੱਗੀ ਹੋਈ ਹੈ, ਉਧਰਲੇ ਪਾਸੇ ਬਿਜ਼ੀ ਹੋਏ ਹੋਏ ਨੇ। ਕਿਸ ਤਰ੍ਹਾਂ ਕਮਾਂਡ ਕੀਤੀ ਜਾ ਰਹੀ ਹੈ ਪਾਰਟੀ ਵੱਲੋਂ?
ਕਮਾਂਡ ਬਹੁਤ ਵਧੀਆ ਜੀ, ਸਾਡੇ ਦਲਜੀਤ ਸਿੰਘ ਚੀਮਾ ਜੀ, ਸਾਡੇ ਭੁੰਦੜ ਸਾਹਿਬ ਹੋ ਗਏ, ਉਹ ਹੁਣ ਕਰਤਾ ਧਰਤਾ ਕਰ ਰਹੇ ਨੇਗੇ ਸਾਰਾ ਕੁਛ। ਦੇਖੋ, ਉਸ ਤਾਂ ਹੱਕ 'ਚ ਹੈ ਨਹੀਂ ਸੀਗੇ ਵੀ ਜਿਹੜਾ ਮਹੀਨਾ ਹੈਗਾ ਇਹ ਸ਼ਹੀਦੀ ਦਿਹਾੜਾ ਹੈਗਾ, ਮਹੀਨਾ ਚੱਲਣਾ ਹੈਗਾ, ਇਹਦੇ ਵਿੱਚ ਵੀ ਇਲੈਕਸ਼ਨ ਨਹੀਂ ਕਰਾਉਣੇ ਚਾਹੀਦੇ ਸੀਗੇ। ਪਰ ਜਦੋਂ ਪਾਰਟੀ ਦੇ ਹੁਕਮ ਨੇਗੇ, ਇਹਨਾਂ ਨੇ ਬੁਖਲਾਹਟ 'ਚ ਆਈ ਹੋਈ ਹੈ ਇਹ ਆਮ ਆਦਮੀ ਪਾਰਟੀ, ਕਿਉਂਕਿ ਇਹਨਾਂ ਨੇ ਇੱਕ ਇੱਕ ਵਾਰਡ ਦੇ ਵਿੱਚ 10-10।
ਨਹੀਂ, ਜਿਹੜੀ ਆਮ ਆਦਮੀ ਪਾਰਟੀ ਉਹ ਤਾਂ ਹਜੇ ਡਿਲੇ ਕਰਦੀ ਸੀ, ਪਰ ਇਲੈਕਸ਼ਨ ਕਮਿਸ਼ਨ ਵੱਲੋਂ ਤਰੀਕ ਜਿਹੜੀ ਹੈ ਅਨਾਉਂਸ ਕਰ ਦਿੱਤੀ ਗਈ ਹੈ।
ਚਲੋ ਹੁਣ ਅਸੀਂ ਤਾਂ ਇਲੈਕਸ਼ਨ ਲੜਾਂਗੇ ਜੀ, ਪਰ ਅਸੀਂ ਕਹਿੰਦੇ ਵਾਰਡ ਨੰਬਰ 52 ਤੋਂ ਜੀ।
ਕਿਹੜਾ ਵਾਰਡ ਤੁਸੀਂ ਅਪਲਾਈ ਕਰ ਰਹੇ ਹੋ? 52।
ਅਸੀਂ ਕਹਿੰਦੇ ਵੀ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਣੇ ਚਾਹੀਦੇ ਨੇ, ਕਿਸੇ ਕਿਸਮ ਦਾ ਧੱਕਾ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ, ਇਹ ਹਰ ਪਾਸੇ ਇਹੀ ਡਿਮਾਂਡ ਹੈ ਕਿ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਣੇ ਚਾਹੀਦੇ ਆ। ਸ਼ਰਮਾ ਜੀ ਕਾਫੀ ਪੁਰਾਣੇ ਵਲੰਟੀਅਰ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਸ਼ਰਮਾ ਜੀ, ਕਿਹੜੇ ਵਾਰਡ ਤੋਂ ਤੁਸੀਂ ਐਨਓਸੀ ਅਪਲਾਈ ਕਰ ਰਹੇ ਹੋ? ਮਤਲਬ ਐਨਓਸੀ ਤਾਂ ਚਲੋ ਕਰਨੀ ਹੋਆ, ਕਿਹੜੇ ਵਾਰਡ ਤੋਂ ਚਾਹਵਾਨ ਹੋ?
ਅਨੁਰਾਗ ਜੀ, ਮੈਂ 33 ਨੰਬਰ ਵਾਰਡ ਹੈ, ਨਵਾਂ ਜਿਹੜਾ ਹੈਗਾ, ਪੁਰਾਣਾ 41 ਹੁੰਦਾ ਸੀਗਾ। ਸਨੌਰੀ ਅੱਡੇ ਤੋਂ ਹੈਗਾ, ਮਾਰਕਲ ਕਲੋਨੀ 'ਚ ਜਿੱਥੇ ਆਪਣੀ ਰਿਹਾਇਸ਼ ਹੈ ਤੇ ਉੱਥੋਂ ਹੀ ਉਮੀਦ ਕਰ ਰਹੇ ਹਾਂ ਤੇ ਤਿਆਰੀਆਂ ਵੀ ਉੱਥੋਂ ਹੀ ਕਰ ਰਹੇ ਹਾਂ। ਐਨਓਸੀ ਹੈ ਜਿਹੜੀ 33 ਦੀ ਅਪਲਾਈ ਕੀਤੀ ਹੈ ਆਪਾਂ ਨੇ।
ਸੋ ਉਮੀਦ ਹੈ ਜੀ ਕਿ ਇਸ ਵਾਰ ਵਧੀਆ ਬੰਦਿਆਂ ਨੂੰ ਟਿਕਟਾਂ ਮਿਲਣਗੀਆਂ, ਜਿਵੇਂ ਟਕਸਾਲੀ ਤੇ ਨਵਿਆਂ ਦੀ ਗੱਲ ਚੱਲ ਰਹੀ ਹੈ, ਲੱਗਦਾ ਹੈ ਟਕਸਾਲੀਆਂ ਨੂੰ ਟਿਕਟਾਂ ਮਿਲਣਗੀਆਂ?
ਬਿਲਕੁਲ, ਦੇਖੋ ਆਮ ਆਦਮੀ ਪਾਰਟੀ ਇਹ ਜਿਹੜੀ ਪੁਰਾਣੀ ਪਿਰਤ ਪਈ ਹੋਈ ਸੀ ਉਹਨੂੰ ਤੋੜਨ ਜਾ ਰਹੀ ਹੈ ਕਿ ਸਾਫ਼ ਸੁਥਰੇ ਤਰੀਕੇ ਨਾਲ ਇਲੈਕਸ਼ਨ ਕਰਨ ਜਾ ਰਹੀ ਹੈ ਔਰ ਜਿੰਨੇ ਵੀ ਗਰਾਊਂਡ ਦੇ ਵਿੱਚ ਵਰਕਰ ਨੇ, ਸਾਰੀਆਂ ਟਿਕਟਾਂ ਜਿਹੜੀਆਂ ਨੇ ਵਰਕਰ ਨੂੰ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਣ ਦੀਆਂ ਉਮੀਦਾਂ ਨੇ।
ਜੀ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖਿਆ ਕਿ ਹਰ ਵਿਅਕਤੀ ਜਿਹੜਾ ਹੈ ਇੱਥੇ ਐਨਓਸੀ ਅਪਲਾਈ ਕਰਨ ਦੇ ਲਈ ਪਹੁੰਚਿਆ। ਐਨਓਸੀ ਅਪਲਾਈ ਕੀਤੀ ਜਾਊਗੀ, ਐਨਓਸੀ ਤੋਂ ਬਾਅਦ ਅਗਲੀ, ਕਿਉਂਕਿ ਇੱਕ ਕਾਗਜ਼ ਹੈ, ਕਾਗਜ਼ਾਂ ਦੀ ਬਹੁਤ ਵੈਲਿਊ ਹੁੰਦੀ ਹੈ, ਦਸਤਾਵੇਜ਼ ਸਾਰੇ ਲੋੜੀਂਦੇ ਹੁੰਦੇ ਆ, ਉਹ ਦਸਤਾਵੇਜ਼ਾਂ ਦੇ ਮੁਤਾਬਕ ਐਨਓਸੀ ਵਾਸਤੇ ਇੱਥੇ ਕਾਫੀ ਭੀੜ ਲੱਗੀ ਹੋਈ ਹੈ। ਸੋ ਇੱਥੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਪਹੁੰਚ ਰਹੇ ਆ, ਉਹ ਐਨਓਸੀ ਅਪਲਾਈ ਕਰ ਰਹੇ ਆ, ਉਹਨਾਂ ਨੂੰ ਐਨਓਸੀ ਮਿਲੇਗੀ। ਇਹ ਲੋੜੀਂਦਾ ਦਸਤਾਵੇਜ਼ ਹੈ ਜਿਹੜਾ ਕਿ ਇਲੈਕਸ਼ਨ ਦਾ ਫਾਰਮ ਜਦੋਂ ਭਰਨਗੇ ਇਹ ਦਸਤਾਵੇਜ਼ ਬਹੁਤ ਅਹਿਮੀਅਤ ਰੱਖਦਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਇੱਥੇ ਭੀੜ ਲੱਗੀ ਹੈ। ਉਸ ਤੋਂ ਬਾਅਦ ਟਿਕਟਾਂ ਅਨਾਉਂਸ ਹੋਣਗੀਆਂ, ਕਿਉਂਕਿ ਹਾਲੇ ਤੱਕ ਕਿਸੇ ਵੀ ਪਾਰਟੀ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਕਿਸੇ ਵੱਲੋਂ ਵੀ ਕੋਈ ਵੀ ਉਮੀਦਵਾਰ ਐਲਾਨਿਆ ਨਹੀਂ ਗਿਆ, ਪਰ ਇਲੈਕਸ਼ਨ ਕਮਿਸ਼ਨ ਵੱਲੋਂ ਅੱਜ ਤਰੀਕ ਰੱਖ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਲਗਭਗ ਪਟਿਆਲਾ ਦੇ ਵਿੱਚ 60 ਵਾਰਡਾਂ ਦੇ ਵਿੱਚ 4.5 ਲੱਖ ਦੇ ਲਗਭਗ ਵੋਟਰ ਨੇ ਜਿਨ੍ਹਾਂ ਨੇ ਵੋਟ ਕਰਨੀ ਹੈ। 60 ਐਮਸੀ ਚੁਣੇ ਜਾਣਗੇ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਉਤਰਨਗੇ ਤੇ ਕਿਹੜੀ ਪਾਰਟੀ ਦੇ ਉਮੀਦਵਾਰ ਤੇ ਲੋਕ ਵੱਧ ਭਰੋਸਾ ਜਤਾਉਂਦੇ ਆ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਗਰਾਊਂਡ ਜ਼ੀਰੋ ਤੋਂ ਅਸੀਂ Sky News Punjab ਤੇ ਤੁਹਾਨੂੰ ਪਲ-ਪਲ ਦੀ ਜਾਣਕਾਰੀ ਦੇ ਰਹੇ ਹਾਂ ਕਿ ਕੌਣ-ਕੌਣ ਵਿਅਕਤੀ ਕਿੱਥੇ-ਕਿੱਥੇ ਵਾਰਡ ਤੋਂ ਅੱਜ ਐਨਓਸੀ ਅਪਲਾਈ ਕਰਨ ਆਇਆ। ਨਗਰ ਨਿਗਮ ਪਟਿਆਲਾ ਦੇ ਵਿੱਚ ਇਸ ਵਕਤ ਮੌਜੂਦ ਹਾਂ, ਮਾਹੌਲ ਤੁਹਾਨੂੰ ਦਿਖਾਇਆ ਕਿ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ।
ਤੁਸੀਂ ਇਮਾਨਦਾਰੀ ਨਾਲ ਨਗਰ ਨਿਗਮ ਚੋਣਾਂ ਕਰਾ ਕੇ ਜਿਹੜਾ ਹੈ ਉਹ ਸਮਾਜ ਨੂੰ ਦਿਖਾਓ।
ਟਿਕਟਾਂ ਸਾਰਿਆਂ ਨੂੰ ਮਿਲ ਜਾਣਗੀਆਂ, ਕਿਉਂਕਿ 600 ਬੰਦੇ ਸੀ, ਉਸ ਚੋਂ 150 ਬੰਦੇ ਰਹਿ ਗਏ, ਹੁਣ 150 ਚੋਂ 60 ਬੰਦੇ ਛਾਂਟਣੇ ਆ। ਕਿਵੇਂ ਦੇਖਦੇ ਹੋ? ਵਿਰੋਧ ਵੀ ਕਿਤੇ ਨਾ ਕਿਤੇ ਰੂਲਿੰਗ ਪਾਰਟੀ ਦੇ ਵਿੱਚ ਹੀ ਹੁੰਦਾ, ਕਿਉਂਕਿ ਬਾਕੀ ਪਾਰਟੀਆਂ ਦੇ ਵਿੱਚ ਕਈ ਵਾਰ ਕੈਂਡੀਡੇਟ ਪੂਰੇ ਸੂਰੇ ਹੁੰਦੇ ਆ, ਪਰ ਰੂਲਿੰਗ ਪਾਰਟੀ ਦੇ ਵਿੱਚ ਕੈਂਡੀਡੇਟ ਜ਼ਿਆਦਾ ਹੁੰਦੇ ਆ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਚੋਣਾਂ ਦੀ ਤਰੀਕ ਫਾਈਨਲ ਕਰ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਨਗਰ ਨਿਗਮ ਦੇ ਵਿੱਚ ਐਨਓਸੀ ਲੈਣ ਵਾਸਤੇ ਮੇਲਾ ਲੱਗ ਜਾਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਗਰ ਨਿਗਮ ਪਟਿਆਲਾ ਦੇ ਵਿੱਚ ਅੱਜ ਮੇਲਾ ਲੱਗਿਆ ਹੈ ਐਨਓਸੀ ਲੈਣ ਲਈ, ਕਿਉਂਕਿ ਇਲੈਕਸ਼ਨ ਲੜਨ ਵਾਸਤੇ ਐਨਓਸੀ ਦੀ ਬਹੁਤ ਜ਼ਰੂਰਤ ਹੈ। ਮੈਂ ਪ੍ਰਵੀਨ ਨੂੰ ਕਹਾਂਗਾ ਕਿ ਉਹ ਇੱਕ ਵਾਰ ਦਿਖਾਣ ਕਿਸ ਤਰ੍ਹਾਂ ਦੀ ਚਹਿਲ ਕਦਮੀ ਜਿਹੜੀ ਹੋਈ ਹੋਈ ਹੈ। ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ 60 ਵਾਰਡ ਦੇ ਵਿੱਚ ਜਿਹੜੀ ਨਗਰ ਨਿਗਮ ਦੀ ਚੋਣਾਂ ਪਟਿਆਲਾ ਦੇ ਵਿੱਚ ਹੋਣੀਆਂ, ਜਿਸ ਦੇ ਵਿੱਚ 24 ਜਨਰਲ ਵਾਰਡ ਨੇ, 26 ਲੇਡੀਜ਼ ਵਾਰਡ ਨੇ, 5 ਐਸਸੀ ਤੇ 3 ਐਸਸੀ ਮਹਿਲਾ ਤੇ ਜਿਹੜੇ ਰਿਜ਼ਰਵ ਰੱਖੇ ਜਾਣਗੇ। ਸੋ ਉਸ ਤੋਂ ਵਾਸਤੇ ਸਾਰਿਆਂ ਨੂੰ ਐਨਓਸੀ ਲੈਣੀ ਪਏਗੀ, ਉਹ ਚਾਹੇ ਕਿਸੇ ਵੀ ਪਾਰਟੀ ਤੋਂ ਹੋਵੇ, ਆਜ਼ਾਦ ਉਮੀਦਵਾਰ ਹੋਵੇ, ਉਹ ਐਨਓਸੀ ਲੈ ਕੇ ਹੀ ਦਸਤਾਵੇਜ਼ ਜਿਹੜੇ ਹੈ ਕੰਪਲੀਟ ਹੋਣਗੇ। ਇੱਥੇ ਵੱਖ-ਵੱਖ ਪਾਰਟੀਆਂ ਤੋਂ ਨੁਮਾਇੰਦੇ ਆਏ ਹੋਏ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇਸ ਵਕਤ ਇੱਥੇ ਮਾਹੌਲ ਬਣਿਆ। ਸੁਸ਼ੀਲ ਨਈਅਰ ਭਾਜਪਾ ਤੋਂ ਹੈ, ਗੱਲਬਾਤ ਇਹਨਾਂ ਨਾਲ ਕਰਦੇ ਆ। ਨਈਅਰ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਅੱਜ ਇੱਥੇ ਮਾਹੌਲ ਬਣਿਆ?
ਦੇਖੋ ਜੀ, ਅੱਜ ਕੱਲ੍ਹ ਬਿਗੁਲ ਵੱਜ ਚੁੱਕਿਆ ਨਗਰ ਨਿਗਮ ਦੇ ਚੋਣਾਂ ਦਾ। ਅੱਜ ਅਸੀਂ ਐਨਓਸੀ ਲੈਣ ਵਾਸਤੇ ਉਰੇ ਸਵੇਰ ਦੇ ਹੀ ਲਾਈਨਾਂ ਦੇ ਵਿੱਚ ਲੋਕ ਖੜ੍ਹੇ ਆ ਤੇ ਫਾਰਮ ਭਰ ਕੇ ਅੰਦਰ ਦੇ ਚੁੱਕੇ ਆ ਤੇ ਲੱਗਦਾ ਕਿ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਦੇ ਨੁਮਾਇੰਦੇ ਹੈਗੇ, ਇਹ ਅੱਜ ਸਾਨੂੰ ਐਨਓਸੀ ਜਿਹੜੀ ਆ ਉਹ ਦੇ ਦੇਣਗੇ ਜੀ।
ਐਨਓਸੀ ਤੋਂ ਬਾਅਦ ਫਿਰ ਟਿਕਟ ਦਾ ਕੋਈ ਹਜੇ, ਕਿਉਂਕਿ ਲਿਸਟ ਕਿਸੇ ਦੀ ਵੀ ਨਹੀਂ ਆਈ, ਇਹ ਸਾਰੇ ਹਜੇ ਫਿਲਹਾਲ ਉਮੀਦ ਤੇ ਹੀ ਐਨਓਸੀ ਭਰ ਰਹੇ ਹੈ।
ਹਾਂ ਬਿਲਕੁਲ ਜੀ, ਉਮੀਦ ਤੇ ਹੀ ਹੈ। ਆਪਣੀ ਆਪਣੀ ਰਾਜਨੀਤਿਕ ਪਾਰਟੀਆਂ ਦੇ ਨਾਲ ਹਰ ਬੰਦੇ ਦੀ ਚਰਚਾ ਚੱਲ ਰਹੀ ਹੈ ਜੀ। ਸਾਡੀ ਵੀ ਆਪਣੀ ਭਾਰਤੀ ਜਨਤਾ ਪਾਰਟੀ ਨੂੰ ਵੀ ਅਸੀਂ ਵੀ ਟਿਕਟ ਅਪਲਾਈ ਕਰੀ ਹੈ, ਮਗਰ ਟਿਕਟ ਦੀ ਵੈਲਿਊ ਬਾਅਦ ਦੇ ਵਿੱਚ ਹੈ ਜੀ। ਪਹਿਲੇ ਨੰਬਰ ਤੇ ਤੁਹਾਡੇ ਕੋਲ ਐਨਓਸੀ ਹੋਣੀ ਚਾਹੀਦੀ ਹੈ ਅਗਰ ਤੁਸੀਂ ਚੋਣਾਂ ਲੜਨੀਆਂ ਤਾਂ। ਅਸੀਂ ਅੱਜ ਐਨਓਸੀ ਅਪਲਾਈ ਕਰਤੀ ਹੈ ਤੇ ਅੱਜ ਸਾਡੀ ਮੀਟਿੰਗ ਵੀ ਦੁਪਹਿਰੇ ਭਾਰਤੀ ਜਨਤਾ ਪਾਰਟੀ ਦੀ ਹੈਗੀ ਹੈ। ਅਸੀਂ ਜਿਹੜੇ ਵਾਰਡ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ, ਅਸੀਂ ਭਾਰਤੀ ਜਨਤਾ ਪਾਰਟੀ ਨੂੰ ਫਾਰਮ ਭਰ ਕੇ ਜਿਹੜੇ ਹੈ ਦਾਂਗੇ। ਅਗਰ ਪਾਰਟੀ ਸਾਨੂੰ ਸਹੀ ਸਮਝੇਗੀ ਤਾਂ ਸਾਨੂੰ ਜਿਹੜੀ ਹੈ ਨਗਰ ਨਿਗਮ ਦੀਆਂ ਚੋਣਾਂ ਲੜਵਾਏਗੀ ਜੀ।
ਪਹਿਲਾਂ ਵੀ ਤੁਸੀਂ ਇਲੈਕਸ਼ਨ ਲੜੇ ਆ, ਕਿੰਨੀ ਕੁ ਵਾਰ ਇਲੈਕਸ਼ਨ ਲੜ ਚੁੱਕੇ ਹੋ?
ਸਰ, ਮੈਂ 2012, 2017 ਦੋ ਵਾਰ ਇਲੈਕਸ਼ਨ ਲੜ ਚੁੱਕਿਆ, ਤੀਸਰੀ ਵਾਰ ਇਲੈਕਸ਼ਨ ਲੜਨਾ ਹੈ। ਮਗਰ ਜਿਹੜੀ ਇਹ ਤੁਸੀਂ ਗੱਲ ਕਰੀ ਹੈ ਕਿ ਕਿੰਨੀ ਵਾਰ ਇਲੈਕਸ਼ਨ ਲੜ ਚੁੱਕੇ ਹੋ, ਪਟਿਆਲੇ ਸ਼ਹਿਰ ਦਾ ਇਤਿਹਾਸ ਰਿਹਾ ਹੈ ਕਿ ਜਿਹੜੀ ਵੀ ਰਾਜਨੀਤਿਕ ਪਾਰਟੀਆਂ ਰਹੀਆਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਨਗਰ ਨਿਗਮ ਚੋਣਾਂ ਜਿਹੜੀਆਂ ਉਹ ਇਮਾਨਦਾਰੀ ਨਾਲ ਅੱਜ ਤੱਕ ਨਹੀਂ ਕਰਾ ਪਾਈਆਂ। ਇਸੀ ਕਰਕੇ ਸਾਡੇ ਵਰਗੇ ਬੰਦੇ ਦਾ ਹਲੇ ਤੱਕ ਜਿਹੜਾ ਤਿਲਕ ਸਾਨੂੰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਐਮਸੀ ਦਾ ਨਹੀਂ ਲੱਗ ਪਾਇਆ ਕਿ ਹਰ ਸਰਕਾਰ ਜਿਹੜੀ ਹੈ ਧੱਕੇਸ਼ਾਹੀ ਦੇ ਨਾਲ ਇਲੈਕਸ਼ਨ ਕਰਾਉਂਦੀ ਹੈ। ਹੁਣ ਦੇਖਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਹ ਕਹਿ ਕੇ ਆਈ ਹੈ ਕਿ ਅਸੀਂ ਪਰਿਵਰਤਨ ਦੀ ਰਾਜਨੀਤੀ ਕਰਾਂਗੇ, ਸਾਫ਼ ਸੁਥਰੀ ਰਾਜਨੀਤੀ ਕਰਾਂਗੇ, ਕੰਮਾਂ ਦੀ ਰਾਜਨੀਤੀ ਕਰਾਂਗੇ। ਤੇ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਈ ਹੈ ਪੰਜਾਬ 'ਚ ਬਣੇ ਨੂੰ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਅਗਰ ਤੁਸੀਂ ਪੰਜਾਬ ਦੇ ਵਿੱਚ ਕੰਮ ਕਰਾਏ ਹੈ, ਪਰਿਵਰਤਨ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਇਮਾਨਦਾਰੀ ਦੀ ਰਾਜਨੀਤੀ ਕਰ ਰਹੇ ਹੋ, ਤਾਂ ਇੱਕ ਬੂਟਾ ਪਟਿਆਲੇ ਦੀ ਕਾਰਪੋਰੇਸ਼ਨ ਦੇ ਵਿੱਚ ਵੀ ਲਗਾਓ ਕਿ ਤੁਸੀਂ ਇਮਾਨਦਾਰੀ ਨਾਲ ਨਗਰ ਨਿਗਮ ਚੋਣਾਂ ਕਰਾ ਕੇ ਜਿਹੜਾ ਹੈ ਉਹ ਸਮਾਜ ਨੂੰ ਦਿਖਾਓ, ਤਾਂ ਕਿ ਪਤਾ ਲੱਗੇ ਕਿ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਤਾਂ ਜਿਹੜੀ ਧੱਕੇਸ਼ਾਹੀ ਗੁੰਡਾਗਰਦੀ ਕਰੀ ਜਾਂਦੀ ਸੀ ਐਮਸੀ ਦੇ ਇਲੈਕਸ਼ਨਾਂ ਦੇ ਵਿੱਚ, ਉਹ ਸਰਕਾਰ ਨੇ ਬੰਦ ਕਰਾ ਦਿੱਤੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਵੱਡੀ ਅਪੀਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੀ ਹੈ ਸੁਸ਼ੀਲ ਨਈਅਰ ਨੇ ਕਿ ਧੱਕੇਸ਼ਾਹੀ ਵਾਲੀ ਇਲੈਕਸ਼ਨ ਨਾ ਹੋਵੇ।
ਹਰਿੰਦਰ ਕੋਹਲੀ ਜੀ ਵੀ ਇੱਥੇ ਮੌਜੂਦ ਨੇ, ਸੀਨੀਅਰ ਲੀਡਰ ਨੇ, ਸਾਬਕਾ ਡਿਪਟੀ ਮੇਅਰ ਵੀ ਨੇ। ਗੱਲਬਾਤ ਇਹਨਾਂ ਨਾਲ ਕਰਦੇ ਆ। ਹੁਣ ਆਮ ਆਦਮੀ ਪਾਰਟੀ ਤੋਂ ਤਿਆਰੀ ਕਰ ਰਹੇ ਹੋ, ਜਿਹੜਾ ਤੁਸੀਂ ਵੀ ਐਨਓਸੀ ਭਰ ਰਹੇ ਹੋ ਕਿ ਵੈਸੇ ਹੀ ਆਪਣੇ ਸਪੋਰਟਰਾਂ ਨੂੰ ਕਰਨ ਆਏ ਹੋ?
ਪਹਿਲਾਂ ਤਾਂ ਸਕਾਈ ਚੈਨਲ ਦੇ ਜਿੰਨੇ ਵੀ ਸਰੋਤੇ ਨੇ, ਉਹਨਾਂ ਨੂੰ ਮੇਰਾ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਅੱਜ ਅਸੀਂ ਸਾਰੇ ਐਨਓਸੀ ਲੈਣ ਹੀ ਆਇਆ, ਮੈਂ ਵੀ ਐਨਓਸੀ ਲੈਣ ਆਇਆ। ਮੈਂ ਵਾਰਡ ਨੰਬਰ 28 ਤੋਂ ਐਨਓਸੀ ਲੈਣ ਆਇਆ ਔਰ ਮੇਰੇ ਨਾਲ ਜਿੰਨੇ ਸਾਥੀ ਨੇ ਐਨਓਸੀ ਲੈਣ ਹੀ ਆਏ ਨੇ।
ਕਿਸ ਤਰ੍ਹਾਂ ਦੇਖ ਰਹੇ ਹੋ ਮਾਹੌਲ? ਕਿਉਂਕਿ ਅੱਗੇ ਹੀ 2 ਸਾਲ ਦਾ, ਲਗਭਗ 2 ਸਾਲ, ਕਿਉਂਕਿ ਜਨਵਰੀ 30 ਦੇ ਵਿੱਚ ਇਲੈਕਸ਼ਨ ਹੋਣੇ ਸੀ 2022 ਦੇ ਵਿੱਚ, ਲਗਭਗ 2 ਸਾਲ ਦਾ ਸਮਾਂ ਜਿਹੜਾ ਹੈ ਵੱਧ ਹੋ ਚੁੱਕਿਆ ਹੈ। ਕਿਸ ਤਰ੍ਹਾਂ ਦੇਖ ਰਹੇ ਹੋ?
ਨਗਰ ਨਿਗਮ ਦਾ ਜਿਹੜਾ ਸਮਾਂ, ਉਹਨੂੰ ਤਾਂ ਤਕਰੀਬਨ ਹਲੇ 1 ਸਾਲ ਹੀ ਹੋਇਆ ਔਰ ਜਿਹੜੀ ਸਰਕਾਰ ਦਾ ਸਮਾਂ ਉਹ 2 ਸਾਲ ਹੋਇਆ, ਤੇ ਇਸ ਲਈ ਤੁਸੀਂ ਦੇਖ ਰਹੇ ਹੋ ਕਿ ਸਾਰੀਆਂ ਪਾਰਟੀਆਂ ਉਰੋਂ ਐਨਓਸੀ ਲੈ ਰਹੀਆਂ ਨੇ ਔਰ ਵੱਧ ਚੜ੍ਹ ਕੇ ਸਭ ਦਾ ਇਹਦੇ ਵਿੱਚ ਹਿੱਸਾ।
ਟਿਕਟਾਂ ਸਾਰਿਆਂ ਨੂੰ ਮਿਲ ਜਾਣਗੀਆਂ? ਕਿਉਂਕਿ 600 ਬੰਦੇ ਸੀ, ਉਸ ਚੋਂ 150 ਬੰਦੇ ਰਹਿ ਗਏ, ਹੁਣ 150 ਚੋਂ 60 ਬੰਦੇ ਛਾਂਟਣੇ ਆ। ਕਿਵੇਂ ਦੇਖਦੇ ਹੋ? ਵਿਰੋਧ ਵੀ ਕਿਤੇ ਨਾ ਕਿਤੇ ਰੂਲਿੰਗ ਪਾਰਟੀ ਦੇ ਵਿੱਚ ਹੀ ਹੁੰਦਾ, ਕਿਉਂਕਿ ਬਾਕੀ ਪਾਰਟੀਆਂ ਦੇ ਵਿੱਚ ਕਈ ਵਾਰ ਕੈਂਡੀਡੇਟ ਪੂਰੇ ਸੂਰੇ ਹੁੰਦੇ ਆ, ਪਰ ਰੂਲਿੰਗ ਪਾਰਟੀ ਦੇ ਵਿੱਚ ਕੈਂਡੀਡੇਟ ਜ਼ਿਆਦਾ ਹੁੰਦੇ ਆ।
ਸਾਰੇ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਬੰਦੇ ਨੇ, ਸੰਗਠਨ ਦੀ ਸੋਚ ਤੇ ਬੰਦੇ ਨੇ ਔਰ ਸੰਗਠਨ ਨੇ ਹੀ ਤੈਅ ਕਰਨਾ ਹੁੰਦਾ ਕਿ ਕਿਸ ਨੂੰ ਟਿਕਟ ਮਿਲਣੀ ਹੈ, ਕਿਸ ਨੂੰ ਨਹੀਂ। ਜੋ ਸੀਨੀਅਰ ਲੀਡਰਸ਼ਿਪ ਆ ਸਾਡੀ ਬੈਠ ਕੇ ਤੈਅ ਕਰੂਗੀ ਔਰ ਸਾਰੇ ਇਕਜੁੱਟ ਹੋ ਕੇ ਅਸੀਂ ਇਹ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ।
ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਕਹਿੰਦੇ ਆ ਕਿ ਇਹ ਇਲੈਕਸ਼ਨ ਜਿਹੜੀ ਹੈ ਉਹ ਸ਼ਾਂਤਮਈ ਤੇ ਪਾਰਦਰਸ਼ੀ ਤਰੀਕੇ ਨਾਲ ਹੋਵੇ।
ਹਾਂ, ਤੁਹਾਨੂੰ ਪਤਾ ਹੀ ਹੈ ਜੀ, ਪਿੱਛੇ ਵੀ ਜਿਹੜੀਆਂ ਚਾਰ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੋਈਆਂ ਨੇ, ਉੱਥੇ ਵੀ ਕਿਵੇਂ ਪਾਰਦਰਸ਼ੀ ਢੰਗ ਨਾਲ ਹੀ ਹੋਇਆ। ਜਿਵੇਂ ਕਿ ਰਵਾਇਤੀ ਪਾਰਟੀਆਂ ਹਮੇਸ਼ਾ ਧੱਕਾ ਕਰਦੀਆਂ ਦੀ ਵਿਧਾਨ ਸਭਾ 'ਚ ਵੀ, ਔਰ ਸਾਡੀ ਐਸੀ ਸੋਚ ਹੀ ਨਹੀਂ ਗੀ ਔਰ ਜਿਹੜੀ ਆਮ ਆਦਮੀ ਪਾਰਟੀ ਆ, ਇੱਕ ਸੁਚੱਜੇ ਢੰਗ ਨਾਲ ਅਸੀਂ ਇਹ ਇਲੈਕਸ਼ਨ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀ ਜੋ ਕਿ ਸਾਬਕਾ ਮੇਅਰ ਵੀ ਰਹਿ ਚੁੱਕੇ ਆ। ਇੱਧਰਲੇ ਪਾਸੇ ਜਸਪਾਲ ਖੜੇ ਆ, ਇਹਨਾਂ ਨਾਲ ਵੀ ਗੱਲ ਕਰਦੇ ਆ। ਇਹ ਵੀ ਆਮ ਆਦਮੀ ਪਾਰਟੀ ਤੋਂ। ਆਓ ਜੀ, ਗੱਲਬਾਤ ਕਰੀਏ, ਜਰਾ ਜਾਣ ਤਾਂ ਲਈਏ ਕਿੱਦਾਂ ਦਾ।